ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸੱਜਣੋ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਮੰਗੇ ਕੋਲ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਇੱਥੋਂ ਪਸ਼ੂ ਆਪਾਂ ਨੂੰ ਚੰਗੇ ਮਿਲਦੇ ਵੇਖਣ ਨੂੰ, ਚੰਗੀ ਨਸਲ ਕੁਆਲਿਟੀ ਦੇ। ਅੱਜ ਵੀ ਦੋ ਵਹਿੜਾਂ ਏ ਸ਼ਾਹੀਵਾਲ ਨਸਲ ਦੇ ਵਿੱਚ ਸੱਜਣੋ, ਪੂਰੀਆਂ ਸੋਹਣੀਆਂ ਸੁਨੱਖੀਆਂ ਏ, ਠੰਡੀਆਂ ਸੀਲ ਆ। ਖਰੀਦਦਾਰੀ ਕਰਿਓ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਵੀ ਤੁਹਾਡਾ ਕਰਦੇ ਹਾਂ, ਬੜਾ ਪਿਆਰ ਸਹਿਯੋਗ ਦਿੰਦੇ ਜੇ, ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਠੀਕ ਆ ਜੀ, ਨਵੀਂ ਅਪਡੇਟ ਤੁਹਾਡੇ ਤਾਈਂ ਲੈ ਕੇ ਜਲਦ ਹੀ ਹਾਜ਼ਰ ਹੋਇਆ ਕਰੀਏ। ਠੀਕ ਆ ਜੀ, ਆਓ ਕਰੀਏ ਗੱਲਬਾਤ, ਪੁੱਛੀਏ ਕਿਵੇਂ ਦੇ ਰਹਿਣਗੇ ਭਾਅ ਪੱਤੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ, ਬਹੁਤ ਵਧੀਆ ਵੀਰ ਜੀ, ਕਿਰਪਾ ਮਾਂ ਬਹੁਤ ਵਧੀਆ ਵੀਰ ਜੀ, ਬਹੁਤ।
ਹੋਰ ਸੁਣਾਓ? ਚੜ੍ਹਦੀ ਕਲਾ? ਨਾਮ ਜੀ?
ਨਾਮ ਮੇਰਾ ਮੰਗਾ ਜੀ।
ਹਾਂਜੀ।
ਹਾਂਜੀ।
ਪਿੰਡ?
ਤੇ ਪਿੰਡ ਆਪਣਾ ਸੁਰ ਸਿੰਘ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਆ, ਤਹਿਸੀਲ ਆਪਣਾ ਪੱਟੀ ਆ।
ਹਾਂ, Mobile number?
ਹਾਂਜੀ। Mobile number ਹੈਗਾ ਚੁਰਾਸੀ ਦੋ ਤਿਹੱਤਰ ਪੰਜਾਹ ਚਾਰ ਇਕਹੱਤਰ।
ਠੀਕ ਹੈ, ਅੱਜ ਦੋ ਵਹਿੜਾਂ।
ਹਾਂਜੀ ਹਾਂਜੀ, ਦੋ ਆ ਜੀ।
ਠੀਕ ਹੈ, ਸੂਈ ਸਵਾਈ ਤੋਂ ਕਰੀਏ ਚਾਲੂ।
ਹਾਂਜੀ ਹਾਂਜੀ, ਵੇਖ ਲਓ ਸੂਈ ਸਵਾਈ ਕਰ ਲਓ।
ਠੀਕ ਹੈ, ਇਹ ਕਿੰਨਵਾਂ ਸੂਆ ਆ ਗਈ?
ਹਾਂਜੀ, ਇਹ ਪਹਿਲਾਂ ਸੂਈ ਹੈ ਵੀਰ ਜੀ ਵੱਛੀ, ਤੇ ਮੂੰਹ ਤੋਂ ਚਾਰ ਦੰਦ ਆ।
ਅੱਛਾ, ਚੌਗੀ ਹੋ ਗਈ ਹਨਾ।
ਹਾਂ, ਚੌਗੀ ਹੋ ਗਈ ਹੈ ਜੀ।
ਹੂੰ, ਕਿੰਨਾ ਕੁ ਕੋਲ ਦੁੱਧ ਪੱਕਾ?
ਹਾਂਜੀ। ਤੇ ਦੁੱਧ ਵੀਰ ਜੀ ਇਸ ਟਾਈਮ ਤੇ ਥੱਲੇ ਹੈਗਾ ਵਾ ਕੋਈ ਗਿਆਰਾਂ ਬਾਰਾਂ ਕਿਲੋ।
ਗਿਆਰਾਂ ਕਿਲੋ ਹਨਾ।
ਹਾਂ, ਚੋਣ ਚਾਣ ਵਧੀਆ, ਓਕੇ ਨੂੰ ਨੰਬਰ।
ਚੋਣ ਚਾਣ ਪੋਲੀ? ਠੀਕ ਆ, ਤੇ ਤੋਰਾ ਤਾਰਾ ਕਰਵਾਈਏ ਚੈੱਕ ਹੋਰ ਵੀ।
ਹਾਂਜੀ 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 ਵੀਰ ਜੀ, ਤੋਰਾ ਕਰਵਾ ਦੇਣਾ ਚਾਹੀਦਾ।
ਠੀਕ ਹੈ, ਲਓ ਜੀ,
ਤੇ ਆਪ ਵੀ ਵੱਛੀ ਦੇ ਵੀਰ ਜੀ, ਮਗਰ ਵੱਛੀ ਵੇਖੋ, ਡਬਲ ਫਾਇਦਾ, ਬਹੁਤ ਵਧੀਆ ਮਗਰ ਜੀ ਵੱਛੀ ਜੀ।
ਡਬਲ ਫਾਇਦਾ ਹੋ ਗਿਆ ਨਾ। ਹੂੰ, ਹਾਂ, ਦੋ ਹੋ ਗਈਆਂ ਸ਼ਾਹੀਵਾਲ ਨਸਲ ਦੇ ਵਿੱਚ।
ਹਾਂ, ਦੋ ਹੋ ਗਈਆਂ ਵੀਰ ਜੀ। ਤੇ ਬੱਚੇ ਨੂੰ ਵੇਖ ਲਓ, ਐਡੀ ਸਰਾਗ ਆ ਜੀ, ਵੜ ਵੜ ਖਾਈ ਜਾਂਦੀ।
ਹਾਂ, ਬੱਚੇ ਦਾ ਫਿਰ ਕਰਦੀਆਂ ਹੁੰਦੀਆਂ ਨਾ।
ਹਾਂ ਹਾਂ, ਬੱਚੇ ਨੂੰ ਮਹਾਰਾਜ ਦੀ ਕਿਰਪਾ, ਇਹ ਬੜੀ ਠੰਡੀ ਧੀਰੀ ਹੈ ਜੀ।
ਤੋਰੋ। ਹੂੰ, ਤੋਰ ਦੋ
ਲਓ ਵੀਰ ਜੀ।
ਧੋਨੇ ਸੱਜਣੋ। ਤੇ ਥਣ ਬੜਾ ਸੋਹਣਾ ਲੱਗਾ, ਤੁਸੀਂ ਆਪ ਹੀ ਵੇਖ ਲਿਆ। ਬਾਕੀ ਗਿਆਰਾਂ ਕੁ ਕਿਲੋ ਦੁੱਧ ਆ। ਠੀਕ ਆ, ਪਹਿਲਾ ਸੂਆ, ਇਹਦੇ ਚਾਰ ਦੰਦ ਆ ਮੂੰਹ ਤੋਂ।
ਹਾਂਜੀ
ਠੀਕ ਹੈ ਜੀ, ਤੇ ਸ਼ਾਹੀਵਾਲ ਨਸਲ ਦੀ ਪਿਓਰ ਹੈ, ਗਿਰ ਨਸਲ ਚ ਜਿਹਨੂੰ ਕਹਿ ਦਈਦਾ ਨਾ ਆਪਾਂ, ਉਹ ਆ।
ਤੇ ਮੂੰਹ ਤੋਂ ਵੀਰ ਜੀ ਇੱਧਰ ਵਿਖਾ ਦਿਓ ਵੀ ਪਿਓਰ ਹੀ ਚਾਰ ਦੰਦ ਆ। ਇੱਕ ਤਾਂ ਹੁੰਦਾ ਨਾ ਵੀ ਆਖ ਦੇਣਾ, ਅੱਖ ਨਾਲ ਹੀ ਨਹੀਂ ਗੱਲ ਹੈਗੀ।
ਹੂੰ ਹੈ ਤੇ ਚਾਰ ਦੰਦ ਆ।
ਆਹ ਵੇਖ ਲਓ ਜੀ, ਆਹ ਦੋ ਆਹ ਵੇਖ ਲਓ, ਆਹ ਵੇਖ ਲਓ।
ਹਾਂ, ਦੂਜੇ ਅਜੇ ਚਾਰ ਆ ਜੀ, ਕੋਈ ਨਹੀਂ ਬੰਦ।
ਇੱਕ ਤਾਂ ਹੁੰਦਾ ਨਾ ਆਖਣ ਦੀ ਗੱਲ, ਉਹ ਨਹੀਂ ਹੈਗੀ।
ਹੂੰ ਅਜੇ ਛਿੱਗੀ ਹੋਣਾ, ਅਜੇ ਛਿੱਗੀ ਸੱਜਣੋਂ ਹੋਣਾ ਇਹਨੇ, ਅਜੇ ਚਾਰ ਦੰਦ ਆ ਮੂੰਹ ਤੋਂ।
ਹਾਂ, ਛਿੱਗੀ ਹੋਣਾ ਜੀ।
ਵੈੜ ਸੋਹਣੀ ਆ ਪੂਰੀ। ਠੀਕ ਹੈ। ਤੇ ਹੂੰ ਤੇ ਬਾਈ ਜੀ ਦੀ ਕੀਮਤ?
ਉਤਰਾ ਵੀ ਸੀਲ ਸਲਾ ਕੇ ਆਈ, ਕੋਈ ਕਰਮਾਂ ਵਾਲੀ ਨੂੰ ਗੱਲ ਹੀ ਨਹੀਂ। ਕੀਮਤ ਵੀਰ ਜੀ ਇਹਦਾ ਕਰਦੇ ਆ ਮੁੱਲ ਪੰਤਾਲੀ ਹਜ਼ਾਰ ਰੁਪਈਆ।
ਅੱਛਾ, ਤੇ ਜਸ ਨੂੰ
ਹਾਂਜੀ, ਜੈਸ ਨੂੰ ਆਪਾਂ ਦੇ ਦਈਏ ਤਰਤਾਲੀ ਹਜ਼ਾਰ ਦੀ। ਵੈਸੀ ਸੀਲ ਸਲਾ ਗਿਆ।
ਹੋਰ ਕਰਦੇ, ਹੋਰ ਕਰਦੇ ਮਾਂ, ਹੋਰ ਕਰਦੇ।
ਹਾਂ, ਠੰਡੀ ਢਿੱਲੀ ਬੜੀ ਹੈ ਕਰਮਾਂ ਵਾਲੀ। ਹਾਂ ਹੈਂ, ਕੋ ਦੂਰ ਨੇੜੇ ਆਂਦਾ ਹੋ ਜੂ ਯਾਰ, ਹੋਰ ਨਾ ਮਾਨਤਾਨ ਕੋਈ
ਚਾਲੀ ਦੀ ਨਾ ਕਰਦੀ,
ਨਹੀਂ। ਚਾਲੀ ਹਜ਼ਾਰ ਤੱਕ ਆ ਜਾਣਾ, ਇਕਤਾਲੀ ਦੀ ਕਰ ਦਈਏ।
ਚਾਲੀ ਦੀ ਜਾਣ ਦੇ, ਜਾਣ ਦੇ ਪਰਾਂ ਹਨਾ।
ਚਲੋ ਜਾਣ ਦਿਓ, ਚਾਲੀ ਦੀ ਜਾਣ ਦਿਓ, ਕੋਈ ਨਹੀਂ।
ਇੱਕ ਗੱਭਣ ਹੈਗੀ ਹਨਾ, ਇਹ ਵੀ ਬੜੀ ਸੀਲ ਸੂਲ ਦੱਸਦੇ ਤੁਸੀਂ, ਤੇ ਥਾਣ ਇਹਦਾ ਵੀ ਚੰਗਾ।
ਹਾਂਜੀ ਹਾਂਜੀ ਹਾਂਜੀ। ਇਹ ਹੁਣੇ ਲਿਆਣ ਕੇ ਤਾਰੀ ਅਜੇ ਵੀਰ ਜੀ, ਅਜੇ ਆਈ ਆ, ਹੁਣੇ ਹੀ ਆਈ ਅਜੇ।
ਅਜੇ ਲਿਆਈ ਆ। ਤੇ ਕਿੰਨਾ ਦਿਨ ਕਿੰਨੇ ਲੈ ਜੂਗੀ?
ਦੇਣ ਅਜੇ ਇਹਨੇ ਲੈ ਜਾਣੇ ਪੰਦਰਾਂ ਵੀਰ ਜੀ।
ਪੰਦਰਾਂ ਖੁੱਲੇ ਡੁੱਲੇ ਲੈ ਜਾਣੇ ਹਨਾ, ਤੇ ਪੂਰੀ ਬਾਜੂਗੀ।
ਹਾਂਜੀ, ਪੰਦਰਾਂ ਲੈ ਜਾਣੇ, ਪੰਦਰਾਂ ਲੈ ਜਾਣੇ, ਪੂਰੀ ਬਣ ਜਾਂਦੀ ਵੀਰ ਜੀ। ਹਾਂ, ਇਥੋਂ ਪਿੰਡੋਂ ਲਈ ਆਪਾਂ ਤੇ ਸਾਂਝ ਵਾਲੇ ਬੰਦਿਆਂ ਕੋਲ ਲਈ ਆ, ਤੇ ਜੇ ਲਿਆਣ ਕੇ ਤਾਰੀ ਆ ਤੁਹਾਡੇ ਸਾਹਮਣੇ ਅਜੇ ਆਈ ਉਦੋਂ।
ਠੀਕ ਹੈ। ਹੂੰ ਠੀਕ ਹੈ, ਚਲੋ ਖੋਲੋ ਜੀ।
ਹਾਂਜੀ ਹਾਂਜੀ। ਤੇ ਲਓ ਜੀ।
ਦੂਜਾ ਸੂਆ ਸੂਣਾ,
ਹਾਂਜੀ ਹਾਂਜੀ, ਦੂਜਾ ਸੂਆ ਜੀ।
ਦੁੱਧ ਭਰ ਦੂਗੀ ਬਾਰਾਂ ਤੇਰਾਂ ਕਿਲੋ ਦਿਨ।
ਦੁੱਧ ਵੀਰ ਜੀ ਪਹਿਲੇ ਸੂਏ ਨੇ ਦਿੱਤਾ ਵਾ ਸਾਢੇ ਕੁ ਨੌ ਦਸ ਕਿਲੋ, ਸਾਢੇ ਕੁ ਨੌ ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਠੀਕ ਹੈ, ਨੌ ਸਾਢੇ ਨੌ ਦਸ।
ਹਾਂਜੀ, ਥੋੜਾ ਜਿਹਾ ਜੇ ਹੁਣੇ ਲਿਆਣ ਕੇ ਤਾਰੀ ਕਰਕੇ ਨਾ ਥੋੜੀ ਜਿਹੀ ਕਾਹਲੀ ਪੈਂਦੀ ਆ, ਆਈ ਹੁਣੇ ਆ।
ਹੂੰ ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ,
ਤੋਰ ਦੋ ਨੂੰ ਕੋਈ ਨਹੀਂ, ਠਾਹ ਨੂੰ ਕਰ ਦੋ ਮਾੜੀ ਜੀ।
ਆਈ ਹੁਣੇ।
ਕਈ ਨਾ ਮਤਲਬ ਰੱਸਾ ਰੁੱਸਾ ਨਹੀਂ ਨਾ ਪਾਇਆ ਹੁੰਦਾ, ਕਈ ਮੋਹਰੀ ਮਾਰੀ ਦੀਆਂ ਜਿਹੜੀ ਔਲ ਕਰਦੀਆਂ। ਇੱਕ ਥਾਂ ਵੀ ਤੇਰੇ ਫਰਸ਼ ਹੀ ਪਈ ਹਨਾ।
ਹਾਂਜੀ, ਇੱਕ ਆਈ, ਇੱਕ ਆਈ ਹੁਣੇ ਆ।
ਮੋੜ ਲਿਆ। ਠੀਕ ਆ, ਮੋੜ ਲਿਆਓ, ਲੈ ਆਓ।
ਹਾਂ, ਨਵੇਂ ਥਾਂ ਡੰਗਰ ਆਣ ਕੇ ਤੁਹਾਨੂੰ ਪਤਾ ਇੱਕ ਨਾ ਕਰਦਾ ਵਾ।
ਠੀਕ ਆ।
ਅਜੇ ਲਿਆਣ ਕੇ ਤਾਰੀ ਤੁਹਾਡੇ ਸਾਹਮਣੇ।
ਹਾਂ ਹੂੰ ਬੰਦ ਹੋ ਕਿਤੇ, ਬੰਦ ਹੋ ਇੱਥੇ, ਬੰਦ ਹੋ।
ਇੱਥੇ ਬੰਦ ਗਏ।
ਤੇ ਲਓ ਸੱਜਣੋ, ਥਣ ਥੁਣ ਕਰੋ ਲੇਵਾ ਚੈੱਕ, ਥਣ ਚੰਗਾ ਲੱਗਾ।
ਹਾਂ,
ਬਾਕੀ ਨੋਟ ਕਰੋ ਕਿ ਪੰਦਰਾਂ ਦਿਨ ਖੁੱਲੇ ਡੁੱਲੇ ਨੇ ਲੈ ਜਾਣੇ ਵੈੜ ਨੇ, ਬਣ ਜੂਗੀ ਪੂਰੀ ਹਨਾ।
ਪੰਦਰਾਂ ਦਿਨ ਲੈ ਜਾਣੇ।
ਤੇ ਕਿੰਨੇ ਦੀ ਬਾਈ ਦੇ ਦੇਣੀ ਆ?
ਹਾਂ ਹੈਂ,
ਕਿੰਨੇ ਕੁ ਦੀ?
ਮੁੱਲ ਤੇ ਵੀਰ ਜੀ ਇਹਦਾ ਚਾਲੀ ਹਜ਼ਾਰ ਕਰਦੇ ਆ, ਤੇ ਜੈਸ ਨੂੰ ਆਪਾਂ ਦੇ ਦੇਣੀ ਆ ਸੈਂਤੀ ਹਜ਼ਾਰ ਦੀ।
ਹਾਂ, ਪੈਂਤੀ ਦੀ ਕਰ ਦਈਏ, ਕਰ ਦਈਏ।
ਨਹੀਂ, ਪੈਂਤੀ ਧੱਕਾ ਹੋ ਜਾਣਾ। ਥਾਣੇ ਵਿਖਾ ਦਿਓ, ਥਾਂ ਤੁਹਾਨੂੰ ਵਿਖਾ ਦਿਓ ਵੀਰ ਨੂੰ।
ਥਾਣ ਵਿਖਾਤੇ ਆ ਹਨਾ, ਥਾਣ ਸੋਹਣਾ ਲੱਗਾ ਕਰਮ ਵਾਲੀ ਨੂੰ, ਥਾਣ ਥੁਣ ਚੰਗਾ ਲੱਗਾ।
ਹਾਂ, ਵੇਖ ਲਓ। ਹਾਂ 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 ਹਾਂ
ਲਓ ਜੀ ਵੇਖ ਲਓ। ਠੀਕ ਆ, ਪੈਂਤੀ ਦੀ ਕਰ ਦਈਏ।
ਹਾਂ।
ਛੱਤੀ ਹਜ਼ਾਰ ਦੀ ਕਰ ਦੋ।
ਹੈਂ?
ਛੱਤੀ ਦੀ।
ਚਲੋ ਠੀਕ ਆ ਸੱਜਣੋ, ਛੱਤੀ ਹਜ਼ਾਰ ਦੀ ਜੈਸ ਨੋ ਖਰੀਦਦਾਰੀ ਕਰਿਓ।
ਹਾਂ ਹਾਂ, ਤੇ ਨਵੇਂ ਥਾਂ ਇਹ ਅੱਜ ਹੀ ਹਜੇ ਹੁਣੇ ਜਾਣ ਕੇ ਤਾਰੀ ਅਜੇ ਵੀਰ ਜੀ, ਤੇ ਤੁਹਾਨੂੰ ਪਤਾ ਨਵੇਂ ਥਾਂ ਆਣਿਆ ਡੰਗਰ ਕਰਦਾ ਹੀ ਹੈ ਮਾੜਾ ਜਿਹਾ, ਤੇ ਉਹ ਹਾਂ ਉਹ ਤਰ੍ਹਾਂ ਠੰਡੀ ਧੀਰੀ, ਉਸ ਤਰ੍ਹਾਂ ਨਹੀਂ ਗੱਲ ਕੋਈ।
ਤੇ ਦੋ ਹੀ ਪਸ਼ੂ। ਹਾਂ, ਨਹੀਂ ਪਸ਼ੂ ਕਰਦਾ ਜੀ, ਮੋਰੀ ਮਾਰੀ ਜਦੋਂ ਪਾਈ ਹੋਵੇ ਨਾ। ਹੂੰ, ਆ ਵੀ ਵੇਖ ਲਓ, ਚੰਗੀ ਆ, ਥਣ ਥੁਣ ਚੰਗੇ ਹੁੰਦੇ।
ਇੱਧਰ ਵਿਖਾ ਦਿਓ ਵੀਰ ਜੀ ਇੱਕ ਰਾਂ, ਆਹ ਵੇਖ ਲਓ, ਇੱਧਰ ਵਿਖਾ ਦਿਓ ਇੱਕ ਰਾਂ, ਆਹ ਵੇਖ ਲਓ,
ਠੀਕ ਹੈ, ਠੀਕ ਹੈ, ਥਣ ਵੀ ਚੰਗੇ ਲੱਗੇ।
ਉਹ ਤਰ੍ਹਾਂ ਠੰਡੀ ਧੀਰੀ ਹੈ, ਉਸ ਤਰ੍ਹਾਂ ਨਹੀਂ ਗੱਲ ਕੋਈ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।